ਰੰਗਲੇ ਪੰਜਾਬ ਤੇ ਕਾਹਨੂੰ ਕਹਿਰ ਵਰਤਾਈ ਜਾਨਾ ਏਂ, ਉਹ ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਖੇਤਾਂ ਵਿੱਚ ਲਾਂਬੂ ਲੱਗੇ ਨੇ, ਅਸੀਂ ਖੜ੍ਹੇ ਦਰਖਤ ਮਚਾ ਦਿੱਤੇ। ਹੁਣ ਧਰਤੀ ਠੰਡੀ ਕਰਨ ਲਈ ਅਸੀਂ ਪੱਤਣੋਂ ਪਾਣੀ ਮੁਕਾ ਦਿੱਤੇ। ਤੇਰੇ ਤੇ ਆਸਾਂ ਛੱਡੀਆਂ, ਆਸ ਤੂੰ ਮੁਕਾਈ ਜਾਨਾ ਏਂ, ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਮੁੱਲ ਮੋੜ ਦੇ ਨੀਲਿਆ ਤੇਰੇ ਦਰ ਤੇ ਖੜ੍ਹੇ ਦਾ, ਚੱਕ ਦੇ ਚੱਪਣ ਨੀਲਿਆ 9 ਨੰਬਰ ਦੇ ਘੜੇ ਦਾ। ਚਾਰੇ ਪਾਸੇ ਰੱਜਵਾਂ ਤੂੰ ਅੱਜ ਜਲ ਥਲ ਕਰ ਦੇਵੀਂ, ਜਿਵੇਂ ਨਿਆਣੇ ਕਹਿੰਦੇ ਸਭ ਦੀ ਝੋਲੀ ਭਰ ਦੇਵੀਂ। ਕਾਹਨੂੰ ਬੰਬਾਂ ਵਾਂਗੂ ਅੱਗ ਵਰ੍ਹਾਈ ਜਾਨਾ ਏਂ, ਉਹ ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਅੱਗਾਂ ਦੇ ਵਿੱਚ ਸੜ ਜਾਈਏ ਅਸੀਂ, ਕੋਈ ਖੇਤ ਪਰਿੰਦੇ ਨਹੀਂ। ਹੁਣ ਅੱਗ ਵਰ੍ਹਾਉਂਦੀ ਗਰਮੀ ਦੇ ਵਿੱਚ ਏਸੀ ਠੰਡਕ ਦਿੰਦੇ ਨਹੀਂ। ਕਿਉਂ ਪੰਛੀਆਂ ਵਾਂਗੂ ਸਾਡੀ ਉਮਰ ਘਟਾਈ ਜਾਨਾ ਏਂ, ਉਹ ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਜੀ ਕਰਦਾ ਤੈਨੂੰ ਨੀਲਿਆ ਬੋਰੀ ਵਿੱਚ ਪਾ ਬੰਨ੍ਹ ਦਿਆਂ, ਟਿੱਲੇ ਤੇ ਜਾ ਕੇ ਸਾਰੇ ਤੇਰੇ ਘੜੇ ਮੈਂ ਭੰਨ ਦਿਆਂ। ਸਾਡੇ ਉੱਤੇ ਤੂੰ ਕਿਉਂ ਭੋਰਾ ਤਰਸ ਨਹੀਂ ਕਰਦਾ, ਗਰਮੀ ਸਰਦੀ ਵਿੱਚ ਤੂੰ ਸਾਨੂੰ ਸੌਖੇ ਨਹੀਂ ਜਰਦਾ। ਜਦੋਂ ਲੋੜ ਨਹੀਂ ਹੁੰਦੀ ਐਵੇਂ ਮੀਂਹ ਵਰ੍ਹਾਈ ਜਾਨਾ ਏਂ, ਉਹ ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਤਪਦੀ ਧਰਤੀ ਉੱਤੇ ਕਾਲੀ ਘਟਾ ਵਰ੍ਹਾ ਦੇ ਤੂੰ, ਖੇੜੀ ਕਲਾਂ ਨੂੰ ਡਲਹੌਜ਼ੀ ਜਾਂ ਸ਼ਿਮਲਾ ਬਣਾ ਦੇ ਤੂੰ। ਸਹੁੰ ਤੇਰੀ ਹੁਣ ਚਾਰ ਚਾਰ ਅਸੀਂ ਰੁੱਖ ਲਗਾਵਾਂਗੇ, ਡੂੰਘਾ ਧਰਤੀ ਦਾ ਪਾਣੀ ਹੁਣ ਉੱਪਰ ਲੈ ਕੇ ਆਵਾਂਗੇ। ਹੁਣ ਤੂੰ ਵੀ ਮੌਸਮ ਵਾਂਗੂ ਰੰਗ ਵਟਾਈ ਜਾਨਾ ਏਂ, ਓ ਚੱਕ ਦੇ ਚੱਪਣ ਨੀਲਿਆ, ਕਿਉਂ ਤਰਸਾਈ ਜਾਨਾ ਏਂ। ਉਹ ਚੱਕ ਦੇ ਚੱਪਣ ਘੜੇ ਤੋਂ ਕਿਉਂ ਤਰਸਾਈ ਜਾਨਾ ਏਂ, ਕਿਉਂ ਤਰਸਾਈ ਜਾਨਾ ਏਂ।